ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕਿ ਆਪਾਂ ਨਾਂਗਲੇ ਖੜੇ ਹਾਂ, ਡੈੱਡ ਬੋਡੀ ਮਿਲੀ ਹੈ ਇੱਥੋਂ?
ਅਸੀਂ
ਤੇ
ਅਸੀਂ ਬਾਈ ਜੀ ਥਾਣਾ ਲਹਿਰੇ ਡਿਊਟੀ ਕਰਦੇ ਹਾਂ। ਮੇਰਾ ਨਾਮ ਜਗਰਾਜ ਸਿੰਘ ਹੈ।
ਹਾਂਜੀ।
ਸਾਨੂੰ ਤਾਂ ਗੁਰਸੇਵਕ ਸਿੰਘ ਪੁੱਤਰ ਪ੍ਰਗਟ ਸਿੰਘ ਵਾਸੀ ਨਾਂਗਲਾ ਨੇ ਫੋਨ ਤੇ ਇਤਲਾਹ ਦਿੱਤੀ ਸੀਗੀ ਵੀ ਇੱਕ ਅੱਸੀ ਨੱਬੇ ਸਾਲ ਦਾ ਬਜ਼ੁਰਗ ਸੂਏ ਦੇ ਵਿੱਚੋਂ ਮਤਲਬ ਸ਼ਾਇਦ ਨਹਾਉਂਦਾ ਸੀ ਤੇ ਉਹਦੀ ਡੈੱਡ ਬੋਡੀ ਜਾਂਦੀ ਸੀ, ਇਹਨਾਂ ਨੇ ਕੱਢ ਲਈ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ। ਉਹਦੇ ਮੁਤਾਬਕ ਹੁਣ ਅਸੀਂ ਆਏ ਹੈਗੇ। ਹੁਣ ਇਹਦੀ ਸ਼ਨਾਖਤ ਲਈ ਇਹ ਬਹੱਤਰ ਘੰਟੇ ਆਪਣਾ ਸੁਨਾਮ ਡੈੱਡ ਹਾਊਸ ਰੱਖਾਂਗੇ ਆਪਾਂ, ਸਿਵਲ ਸਿਵਲ ਹਸਪਤਾਲ ਸੁਨਾਮ ਜੀ, ਬਹੱਤਰ ਘੰਟਿਆਂ ਲਈ।
ਇਹ ਕਿੰਨਾ ਚਿਰ ਕਿੱਥੇ ਰੱਖੀ ਜਾਊ ਜੀ ਡੈਡ ਬੋਡੀ? ਸੁਨਾਮ ਸਿਵਲ ਹਸਪੀਟਲ ਦੇ ਵਿੱਚ ਰੱਖੀ ਜਾਊ। ਠੀਕ ਹੈ, ਬਹੱਤਰ ਘੰਟੇ।
ਜੇ ਉਦੋਂ ਪਹਿਲਾਂ ਸ਼ਨਾਖਤ ਹੋ ਗਈ ਤਾਂ ਆਪਾਂ ਉਦੋਂ ਪਹਿਲਾਂ ਵੀ ਕਾਰਵਾਈ ਕਰਵਾ ਦਾਂਗੇ, ਜਿਵੇਂ ਪਰਿਵਾਰਕ ਕੋਈ ਮੈਂਬਰ ਕਹਿਣਗੇ ਉਸੇ ਮੁਤਾਬਕ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਤੇਰਾ ਨਾਮ ਕੀ ਹੈ?
ਹਾਂਜੀ, ਬੁੱਧਰਾਮ ਸਿੰਘ ਹੈ ਜੀ। ਹਾਂਜੀ, ਇੱਧਰੋਂ ਅਸੀਂ ਸੂਏ ਤੋਂ ਆ ਰਹੇ ਸੀ, ਇੱਧਰ ਮਤਲਬ ਕਿ ਬਜ਼ੁਰਗ ਹੀ ਤੁਰਿਆ ਆ ਰਿਹਾ ਸੀ, ਅਸੀਂ ਕੱਢਿਆ ਬਾਹਰ ਪਿੰਡ ਨੇ ਇਕੱਠੇ ਹੋ ਕੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਆਹ ਪਿਆ ਜੀ, ਦੇਖ ਸਕਦੇ ਹੋ ਜੀ।
ਹਾਂਜੀ ਬਾਈ, ਤੁਹਾਡਾ ਕੀ ਨਾਮ ਹੈ?
ਗੁਰਸੇਵਕ ਸਿੰਘ ਹੈ ਜੀ।
ਹਾਂ, ਅਹ ਕਿੰਨੇ ਕੁ ਸਾਲ ਦੀ ਇਹ ਲੱਗਦਾ ਇਹ?
ਇਹ ਅੱਸੀ ਪਚਾਸੀ ਸਾਲ ਦੀ।
ਅੱਸੀ ਪਚਾਸੀ ਸਾਲ ਦਾ। ਇਹ ਜਦੋਂ ਤੁਸੀਂ ਕੱਢਿਆ ਉਦੋਂ ਬਿਲਕੁਲ ਡੈੱਡ ਸੀਗਾ?
ਜਮੀ ਡੈਡ ਸੀ।
ਠੀਕ ਹੈ।
ਹਾਂਜੀ ਬਾਬਾ ਜੀ, ਤੁਸੀਂ ਕਹਿ ਰਹੇ ਸੀਗੇ ਕਿ ਵੀ ਕਿੱਥੇ ਦੇਖਿਆ ਤੁਸੀਂ ਉਹਨਾਂ ਨੂੰ?
ਇਹ ਜੀ ਅਸੀਂ ਅੱਡੇ 'ਚ ਬੈਠੇ ਤੇ ਜਿਹੜਾ ਸ਼ਾਇਲੀ ਕਿਨੋਂ ਪਹਿਲਾ ਅੱਡਾ ਆਉਂਦਾ ਜੀ ਨਾਂਗਲੇ ਦਾ, ਉਹ ਬੱਸ 'ਚ ਉਤਰਦਾ ਦੇਖਿਆ ਜੀ।
ਹਾਂਜੀ।
ਮੈਂ ਉੱਥੇ ਬੱਚੇ ਨੂੰ ਲਈ ਬੈਠਾ ਸੀ।
ਅੱਛਾ, ਵੀ ਸ਼ਾਇਰੀ ਤੋਂ ਆਇਆ।
ਸ਼ਾ ਇਹ ਨਹੀਂ ਪਤਾ ਵੀ ਸ਼ਾਇਲੀ ਤੋਂ ਆ ਜਾਂ ਗਾਹਾਂ ਤੋਂ ਆਇਆ ਵੀ।
ਅੱਛਾ।
ਚਾਹ ਲਿਆ ਸੁਨਾਮ ਤੋਂ ਆਇਆ ਹੋਣਾ।
ਉੱਥੇ ਅੱਡੇ 'ਚ ਉਤਰਿਆ, ਅੱਡੇ 'ਚ ਉਤਰ ਕੇ ਇਹ ਹੋਰਾਂ ਨੂੰ ਆ ਗਿਆ ਦਮ ਲੈ ਕੇ ਜੀ।
ਹਾਂ, ਠੀਕ ਹੈ।
ਉਦੋਂ ਬਾਅਦ ਸਾਨੂੰ ਪਤਾ ਲੱਗਿਆ, ਕਹਿੰਦੇ ਬੁੜਾ ਮਰ ਗਿਆ। ਅਸੀਂ ਦੇਖਣ ਆ ਗਏ, ਉਹਦੇ ਕੱਪੜੇ ਸਿਆਣੇ ਮਹਾ ਇਹ ਤਾਂ ਉਹੀ ਆ ਜਿਹੜਾ ਬੱਸ ਉਤਰਿਆ ਸੀ।
ਅੱਛਾ, ਕੀ ਲੱਗਦਾ ਸੁਣਨ ਮੁਤਾਬਕ ਕਹਿੰਦੇ ਵੀ ਸ਼ਾਇਰੀ ਦਾ ਹੋ ਸਕਦਾ?
ਹਾਂ, ਹੋ ਸਕਦਾ ਜੀ, ਕਹਿ ਨਹੀਂ ਸਕਦੇ ਆਪਾਂ ਵੀ ਸ਼ਾਇਲੀ ਦਾ ਹੋ ਸਕਦਾ ਕਿੱਥੇ ਦਾ, ਹਾਂ, ਜਾਂ ਗਾਹਾਂ ਪਛਾਂ ਜਾਂਦਾ ਹੋਵੇ ਕੀ ਪਤਾ।
ਠੀਕ ਹੈ, ਠੀਕ ਹੈ ਜੀ,
ਹੁਣੀ ਲੈ ਕੇ ਜਾ ਰਹੇ ਹੋ ਜੀ ਨਾਲ ਦੀ ਨਾਲ?
ਠੀਕ ਹੈ।